Guru di sikhya ਸੱਚਾਈ, ਵਿਸ਼ਵਾਸ ਅਤੇ ਨਿਮਰਤਾ ਦੀ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਜ਼ੁਰਗ ਗੁਰੂ ਜੀ ਰਹਿੰਦੇ ਸਨ। ਉਹ ਸਧਾਰਨ ਜੀਵਨ ਜਿਉਂਦੇ, ਪਰ ਉਹਨਾਂ ਕੋਲ ਸਿਆਣਪ ਦਾ ਅਨਮੋਲ ਖਜ਼ਾਨਾ ਸੀ। ਦੂਰੋਂ-ਦੂਰੋਂ ਲੋਕ ਉਹਨਾਂ ਕੋਲ ਸਲਾਹ ਲੈਣ ਆਉਂਦੇ ਸਨ। ਇੱਕ ਦਿਨ ਪਿੰਡ ਦਾ ਇੱਕ ਨੌਜਵਾਨ ਸ਼ਾਗਿਰਦ ਗੁਰੂ ਜੀ ਕੋਲ ਆਇਆ। ਉਸ ਦਾ ਮਨ ਹਮੇਸ਼ਾ ਬੇਚੈਨ ਰਹਿੰਦਾ ਸੀ। ਉਹ ਕਹਿੰਦਾ, "ਗੁਰੂ ਜੀ, ਮੈਂ ਹਰ ਰੋਜ਼ ਪਾਠ ਵੀ ਕਰਦਾ ਹਾਂ, ਸੇਵਾ ਵੀ ਕਰਦਾ ਹਾਂ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਕੀ ਮੇਰੇ ਵਿੱਚ ਕੋਈ ਕਮੀ ਹੈ?" ਗੁਰੂ ਜੀ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਬੇਟਾ, ਕੱਲ੍ਹ ਸਵੇਰੇ ਤੂੰ ਮੈਨੂੰ ਖੇਤਾਂ ਵਿੱਚ ਮਿਲੀਂ।" ਅਗਲੇ ਦਿਨ ਸਵੇਰ ਹੋਈ, ਨੌਜਵਾਨ ਗੁਰੂ ਜੀ ਕੋਲ ਪਹੁੰਚ ਗਿਆ। ਗੁਰੂ ਜੀ ਨੇ ਉਸ ਨੂੰ ਇੱਕ ਛੋਟਾ ਜਿਹਾ ਮਿੱਟੀ ਦਾ ਘੜਾ ਦਿੱਤਾ, ਜੋ ਪਾਣੀ ਨਾਲ ਭਰਿਆ ਹੋਇਆ ਸੀ। ਉਹ ਕਹਿੰਦੇ, "ਇਹ ਘੜਾ ਲੈ ਕੇ ਪਿੰਡ ਦੇ ਚੌਂਕ ਤੱਕ ਚੱਲ। ਧਿਆਨ ਰੱਖੀਂ, ਇੱਕ ਬੂੰਦ ਵੀ ਨਾ ਡਿੱਗੇ।" ਨੌਜਵਾਨ ਹੈਰਾਨ ਸੀ, ਪਰ ਉਸ ਨੇ ਗੁਰੂ ਦੀ ਆਗਿਆ ਮੰਨ ਲਈ। ਉਹ ਧਿਆਨ ਨਾਲ ਚੱਲਿਆ। ਲੋਕ ਉਸ ਨੂੰ ਆਵਾਜ਼ਾਂ ਮਾਰਦੇ, ਬੱਚੇ ਖੇਡਦੇ, ਕਈ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਪਰ ਉਹ ਕਿਸੇ ਵੱਲ ਨਾ ਵੇਖਦਾ, ਸਿਰਫ਼ ਘੜੇ ਉੱਤੇ ਧਿਆਨ ਕੇਂਦਰਿਤ ਰੱਖਦਾ। ਜਦ ਉਹ ਚੌਂਕ ਪਹੁੰਚਿਆ, ਗੁਰੂ ਜੀ ਪਹਿਲਾਂ ਹੀ ਉੱਥੇ ਮੌਜੂਦ ਸਨ। ਗੁਰੂ ਜੀ ਦਾ ਪ੍ਰਸ਼ਨ। ਗੁਰੂ ਜੀ ਨੇ ਪੁੱਛਿਆ, "ਬੇਟਾ, ਰਸਤੇ 'ਚ ਤੂੰ ਕਿਸੇ ਨੂੰ ਵੇਖਿਆ?" ਨੌਜਵਾਨ ਕਹਿੰਦਾ, "ਗੁਰੂ ਜੀ, ਕਿਸੇ ਨੂੰ ਵੀ ਨਹੀਂ। ਮੇਰਾ ਸਾਰਾ ਧਿਆਨ ਤਾਂ ਘੜੇ ਵਿੱਚ ਸੀ ਕਿ ਪਾਣੀ ਦੀ ਬੂੰਦ ਨਾ ਡਿੱਗੇ।" ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਬੇਟਾ, ਇਹੀ ਤਾਂ ਸਿੱਖਿਆ ਹੈ। ਜਦ ਮਨ ਪਰਮਾਤਮਾ ਉੱਤੇ ਇਸੇ ਤਰ੍ਹਾਂ ਟਿਕ ਜਾਵੇ, ਜਿਵੇਂ ਤੂੰ ਘੜੇ ਉੱਤੇ ਧਿਆਨ ਦਿੱਤਾ, ਤਾਂ ਸ਼ਾਂਤੀ ਆਪਣੇ ਆਪ ਮਿਲਦੀ ਹੈ।" ਅੰਤ ਦੀ ਸਿੱਖਿਆ। ਨੌਜਵਾਨ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਸਮਝ ਆ ਗਿਆ ਕਿ ਸ਼ਾਂਤੀ ਬਾਹਰ ਨਹੀਂ, ਅੰਦਰ ਹੈ। ਜਿਵੇਂ ਘੜਾ ਪਾਣੀ ਨਾਲ ਭਰਿਆ ਸੀ, ਤਿਵੇਂ ਮਨ ਭਰਿਆ ਹੋਇਆ ਹੋਣਾ ਚਾਹੀਦਾ, ਵਿਸ਼ਵਾਸ, ਸੇਵਾ ਤੇ ਸਮਰਪਣ ਨਾਲ। ਗੁਰੂ ਜੀ ਨੇ ਅਖੀਰ 'ਚ ਕਿਹਾ, "ਸਿੱਖਿਆ ਪੜ੍ਹਨ ਨਾਲ ਨਹੀਂ ਆਉਂਦੀ, ਸਿੱਖਿਆ ਜੀਣ ਨਾਲ ਆਉਂਦੀ ਹੈ।" ਸੰਦੇਸ਼: ਜਦ ਮਨ ਪਰਮਾਤਮਾ ਉੱਤੇ ਪੂਰਾ ਧਿਆਨ ਕੇਂਦਰਿਤ ਕਰਦਾ ਹੈ, ਤਾਂ ਦੁਨੀਆ ਦੀਆਂ ਆਵਾਜ਼ਾਂ ਖਾਮੋਸ਼ ਹੋ ਜਾਂਦੀਆਂ ਹਨ। ਅਸਲੀ ਗੁਰੂ ਉਹ ਨਹੀਂ ਜੋ ਬਾਹਰ ਮਿਲੇ, ਅਸਲੀ ਗੁਰੂ ਉਹ ਹੈ ਜੋ ਅੰਦਰ ਦੀ ਆਵਾਜ਼ ਜਗਾਉਂਦਾ ਹੈ।